ਵਿਆਹ ਵਿੱਚ ਪੁਲਿਸ ਵਾਲਿਆਂ ਨੇ ਕੀਤੇ ਕੁੜੀ ਦੇ ਵਿਆਹ ਦੇ ਸ਼ਗਨ, ਕਾਰਨ ਸੁਣ ਕੇ ਹੋ ਜਾਵੋਗੇ ਹੈਰਾਨ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਵਿਆਹਾਂ ਵਿੱਚ ਭੈਣ ਭਰਾਵਾਂ ਬਿਨਾਂ ਕਈ ਸ਼ਗਨ ਅਧੂਰੇ ਰਹਿ ਜਾਂਦੇ ਨੇ, ਪਰ ਹੁਣ ਇੱਕ ਕੁੜੀ ਦੇ ਵਿਆਹ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੁੜੀ ਦਾ ਵਿਆਹ ਹੋ ਰਿਹਾ ਹੈ ਅਤੇ ਇਸ ਕੁੜੀ ਦੇ ਵਿਆਹ ਦੇ ਸ਼ਗਨ ਕੁਝ ਪੁਲਿਸ ਵਾਲੇ ਕਰ ਰਹੇ ਨੇ। ਪੁਲਿਸ ਵਾਲੇ ਹੀ ਉਸ ਨੂੰ ਸ਼ਗਨਾਂ ਵਾਲੀ ਫੁਲਕਾਰੀ ਤਾਣ ਕੇ ਪੈਲਸ ਦੇ ਅੰਦਰ ਲੈ ਕੇ ਆਉਂਦੇ ਨੇ। ਦਰਅਸਲ ਇਸ ਵਿਆਹ ਵਾਲੀ ਕੁੜੀ ਨੂੰ ਇੱਕ ਪੁਲਿਸ ਦੇ ਡੀਐਸਪੀ ਨੇ ਆਪਣੀ ਮੂੰਹ ਬੋਲੀ ਭੈਣ ਬਣਾਇਆ ਹੋਇਆ ਸੀ ਅਤੇ ਜਦੋਂ ਇਸ ਕੁੜੀ ਦਾ ਵਿਆਹ ਹੋਇਆ ਤਾਂ ਡੀਐਸਪੀ ਨੇ ਇਸ ਦਾ ਭਰਾ ਬਣ ਕੇ ਅਤੇ ਉਸ ਨਾਲ ਕੁਝ ਹੋਰ ਮੁਲਾਜ਼ਮਾਂ ਨੇ ਆ ਕੇ ਇਸ ਦੇ ਵਿਆਹ ਦੇ ਸ਼ਗਨ ਕੀਤੇ, ਤਾਂ ਕਿ ਇਸ ਕੁੜੀ ਨੂੰ ਭਰਾ ਦੀ ਕਮੀ ਮਹਿਸੂਸ ਨਾ ਹੋਵੇ ਅਤੇ ਇਸ ਦਾ ਕੋਈ ਵੀ ਕਾਰਜ ਅਧੂਰਾ ਨਾ ਰਹਿ ਜਾਵੇ, ਜਿਸ ਕਰਕੇ ਪੁਲਿਸ ਦੇ ਡੀਐਸਪੀ ਨੇ ਸਾਰਾ ਹੀ ਵਿਆਹ ਆਪ ਮੂਹਰੇ ਹੋ ਕੇ ਕੀਤਾ। ਸੋ ਕੁਝ ਪੁਲਿਸ ਮੁਲਾਜ਼ਮ ਇਹੋ ਜਿਹੇ ਵੀ ਹੁੰਦੇ ਨੇ। ਸੋ ਇਸ ਪੁਲਿਸ ਮੁਲਾਜ਼ਮ ਵੱਲੋਂ ਕੀਤੇ ਗਏ ਕੰਮ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਅਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।